ਭਗਾਂ ਵਾਲੇ ਕੋਈ ਰਾਜਾ ਸੀ ਨਾ ਰਾਜਾ ਕਿਸੇ ਮਹਾਪੁਰਖਾਂ ਦੇ ਕੂਲ ਗਿਆ ਅਖ ਲਗਮਾ ਪੁਰਖੋ ਜਦੋਂ ਕਿਸੇ ਬੰਦਗੀ ਵਾਲੇ ਦਾ ਕੋਈ ਕਰਜ਼ ਹੋਵੇ ਨਾ ਉਦੋਂ ਪਰਮੇਸ਼ਰ ਆਪ ਆ ਕੇ ਸਵਾਰਦਾ ਹੈ ਉਹਦਾ ਕਰਜ਼ ਜਦੋਂ ਕੋਈ ਭਗਤੀ ਵਾਲੇ ਦਾ ਕਰਜ਼ ਹੋਵੇ ਉਦੋਂ ਪਰਮੇਸ਼ਰ ਆਪ ਉਹਦਾ ਕਰਜ਼ ਆ ਕੇ ਸਵਾਰਦਾ ਹੈ ਇਹ ਗੁਰਬਾਣੀ ਦੀ ਪੰਕਤੀ ਪੜਦੇ ਹੋ ਸ਼ਬਦ ਪੜਦੇ ਹੋ ਸੰਤਾਂ ਕੇ ਕਾਰਜ ਆਪ ਖਲੋਆ ਇਹ ਮਹਾਂਪੁਰਖ ਜੋ ਨਾਮ ਜਪਣ ਵਾਲੇ ਹੁੰਦੇ ਨੇ ਸੰਤ ਜਨ ਹੁੰਦੇ ਨੇ ਰੱਬ ਦੇ ਪਿਆਰੇ ਹੁੰਦੇ ਨੇ ਉਹਨਾਂ ਦੇ ਕਾਰਜ ਪ੍ਰਭੂ ਪਰਮੇਸ਼ਰ ਆਪ ਆ ਕੇ ਸਵਾਰਦਾ ਹੈ ਉਸ ਵੇਲੇ ਉਹ ਬੰਦਗੀ ਵਾਲੇ ਮਹਾਂਪੁਰਖ ਆਖਣ ਲੱਗੇ ਰਾਜਨ ਤੇਰੇ ਸਵਾਲ ਦਾ ਜਵਾਬ ਤੈਨੂੰ ਆਪਣੀ ਰਸਨਾ ਰਾਹੀਂ ਦਈਏ ਪਾ ਬੋਲ ਕੇ ਦਈਏ ਜਾਂ ਪ੍ਰੈਕਟੀਕਲ ਕਰਕੇ ਵਿਖਾਈਏ ਤੈਨੂੰ ਮਾ ਪਰਖੋ ਜੇ ਪ੍ਰੈਕਟੀਕਲ ਕਰਕੇ ਵਿਖਾ ਦਿਓ ਤਾਂ ਬਹੁਤ ਵਧੀਆ ਜਲਦੀ ਸਮਝ ਪੈ ਜਾਵੇਗੀ ਕੱਲ ਨੂੰ ਤੇਰੇ ਇਸ ਸਵਾਲ ਦਾ ਤੈਨੂੰ ਜਵਾਬ ਦਵਾਂਗੇ ਕਿ ਉਹ ਪਰਮੇਸ਼ਰ ਵਾਹਿਗੁਰੂ ਭਗਤ ਜਨਾਂ ਦੇ ਰੱਬ ਦੇ ਪਿਆਰਿਆਂ ਦੇ ਕਾਰਜ ਆਪ ਕਿਵੇਂ ਸਵਾਰਦਾ ਹੈ ਤੇ ਕਿਉਂ ਸਵਾਰਦਾ ਹੈ। ਅਗਲਾ ਦਿਨ ਹੋਇਆ ਜੀ। ਰਾਜੇ ਦੀ ਇੱਕ ਰੁਟੀਨ ਸੀ ਉਹ ਰੋਜ਼ਾਨਾ ਉਹਨੇ ਰਾਜ ਮਹਿਲ ਦੇ ਬਾਹਰ ਨੇ ਇੱਕ ਬੜਾ ਸੁੰਦਰ ਬਾਗ ਬਣਾਇਆ ਸੀ ਰਾਜੇ ਨੇ। ਤੇ ਬਾਗ ਦੇ ਵਿੱਚ ਇੱਕ ਤਲਾਬ ਬਣਾਇਆ ਹੋਇਆ ਸੀ। ਰਾਜਾ ਰੋਜ਼ਾਨਾ ਹੀ ਉਹ ਬਾਗ ਚ ਸੈਰ ਕਰਨ ਵਾਸਤੇ ਆਉਂਦਾ ਸੀ। ਅੱਜ ਜਦੋਂ ਰਾਜਾ ਰੁਟੀਨ ਦੇ ਮੁਤਾਬਕ ਉਹ ਬਾਗ ਦੇ ਵਿੱਚ ਸੈਰ ਕਰਨ ਵਾਸਤੇ ਆਇਆ ਹੈ ਨਾ ਉਹ ਰਾਜਾ ਕੀ ਵੇਖਦਾ ਰਾਜੇ ਦਾ ਛੋਟਾ ਪੁੱਤਰ ਉਹ ਤਲਾਬ ਦੇ ਕੰਡੇ ਤੇ ਖਲੋਤਾ ਹੋਇਆ ਜਦੋਂ ਰਾਜੇ ਨੇ ਆਪਣੇ ਪੁੱਤਰ ਨੂੰ ਵੇਖਿਆ ਕਿ ਮੇਰਾ ਪੁੱਤਰ ਤਲਾਬ ਦੇ ਕੰਡੇ ਤੇ ਖਲੋਤਾ ਹੋਇਆ ਰਾਜਾ ਬੜਾ ਹੈਰਾਨ ਹੋਇਆ ਸੋਚੀ ਪੈ ਗਿਆ ਇੱਕਦਮ ਮਨ ਦੇ ਵਿੱਚ ਕਈ ਸਵਾਲ ਆਏ ਅਜ ਤੱਕ ਮੇਰਾ ਪੁੱਤਰ ਇਕੱਲਾ ਕਦੀ ਇੱਥੇ ਆਇਆ ਨਹੀਂ ਅੱਜ ਇਹ ਕਿਵੇਂ ਆ ਗਿਆ ਜੇ ਆਉਣਾ ਸੀ ਮੈਨੂੰ ਦੱਸਦਾ ਮੈਂ ਆਪਣੇ ਨਾਲ ਲੈ ਕੇ ਇਹਨੂੰ ਆਉਂਦਾ ਜਾਂ ਕੋਈ ਆਪਣੇ ਨੌਕਰ ਚੰਕਰ ਨਾਲ ਭੇਜਦਾ ਇਹਦੇ ਕੋਈ ਐਲਕਰ ਨਾਲ ਭੇਜਦਾ ਐਡੀ ਸਵਕਤੇ ਮੇਰਾ ਪੁੱਤਰ ਕੱਲਾ ਹੀ ਇੱਥੇ ਆ ਗਿਆ ਹੁਣ ਰਾਜੇ ਦੇ ਮਨ ਦੇ ਵਿੱਚ ਕਈ ਸਵਾਲ ਨੇ ਰਾਜਾ ਸੋਚਦਾ ਜਦੋਂ ਅਗਾਹ ਹੋ ਕੇ ਪੁੱਤਰ ਨੂੰ ਪੁੱਛਿਆ ਮੈਂ ਕਿ ਪੁੱਤਰਾ ਉਹ ਐਡੀ ਸਵਕਤੀ ਇੱਥੇ ਆ ਗਿਆ ਜੇ ਆਉਣਾ ਸੀ ਮੈਨੂੰ ਦੱਸਦਾ ਤੈਨੂੰ ਨਾਲ ਲੈ ਕੇ ਮੈਂ ਆਉਂਦਾ ਜਾਂ ਕਿ ਨੌਕਰ ਚੰਕਰ ਤੇਰੇ ਨਾਲ ਭੇਜਦਾ ਉਸ ਵੇਲੇ ਗੁਰਮਖੋ ਜਦੋਂ ਰਾਜੇ ਨੇ ਦੋ ਕਦਮ ਅਜੇ ਅੱਗੇ ਵਧਾਏ ਨਾ ਪੁੱਤਰ ਵੱਲ ਆਪਣੇ ਰਾਜਾ ਕੀ ਵੇਖਦਾ ਉਹਦੇ ਪੁੱਤਰ ਦਾ ਪੈਰ ਥਿਲਕਿਆ ਤਾਂ ਉਹ ਪੁੱਤਰ ਤਲਾਬ ਵਿੱਚ ਡਿੱਗ ਪਿਆ ਜੀ ਜਦੋਂ ਵੇਖਿਆ ਮੇਰਾ ਪੁੱਤਰ ਤਲਾਬ ਤੇ ਡਿੱਗ ਪਿਆ ਇੱਕਦਮ ਅੰਦਰੋਂ ਇੱਕ ਕੂਕ ਨਿਕਲੀ ਹਾ ਨਿਕਲੀ ਅੰਦਰੋਂ ਹਾਏ ਮੇਰਾ ਪੁੱਤਰ ਉਹ ਰਾਜੇ ਨੇ ਆਪਣੇ ਕੀਮਤੀ ਵਸਤਾਂ ਦੀ ਪਰਵਾਹ ਨਹੀਂ ਕੀਤੀ ਕਿਸੇ ਐਲ ਕਰਨ ਨੂੰ ਨਹੀਂ ਆਖਿਆ ਇੱਕਦਮ ਰਾਜਾ ਭੱਜਾ ਭੱਜਾ ਗਿਆ ਜਾ ਕੇ ਤਲਾਬ ਵਿਸ਼ਾਲ ਮਾਰ ਦਿੱਤੀ ਰਾਜੇ ਨੇ ਹੁਣ ਡੁਬਕੀਆਂ ਮਾਰ ਕੇ ਆਪਣੇ ਪੁੱਤਰ ਨੂੰ ਲੱਭਦਾ ਪਿਆ ਹੈ ਕਬੜਾਇਆ ਹੋਇਆ ਬਾਰ-ਬਾਰ ਪਾਣੀ 'ਚ ਡੁਬਕੀ ਲਗਾਉਂਦਾ ਹੈ ਫਿਰ ਪੁੱਤਰ ਨੂੰ ਲੱਭਦਾ ਪਿਆ ਹੈ ਇਹਨੇ ਨੂੰ ਉਹ ਮਹਾਪੁਰਖਾਂ ਅਗੇ ਬੰਦਗੀ ਵਾਲੇ ਅਗੇ ਉਹ ਅੱਖ ਲੱਗੇ ਰਾਜਨ ਕੀ ਕਿਹਾ ਕਰਦਾ ਤਲਾਬ ਦੇ ਵਿੱਚ ਮਹਾਰਾਜਾ ਘਬਰਾਇਆ ਹੋਇਆ ਮਾਪੁਰਖੋ ਮੇਰਾ ਪੁੱਤਰ ਤਲਾਬ ਚ ਡਿੱਗ ਪਿਆ ਰਾਜਾ ਅੱਖ ਲੱਗਾ ਮਾਪੁਰਖੋ ਮੇਰੇ ਪੁੱਤਰ ਨੂੰ ਲੱਭੋ ਤੁਸੀਂ ਵੀ ਤੇ ਉਸ ਵੇਲੇ ਮਹਾਤਮਾ ਅੱਖ ਲੱਗੇ ਰਾਜਨ ਐਵੇਂ ਘਬਰਾ ਨਾ ਇਹ ਤੇਰਾ ਪੁੱਤਰ ਨਹੀਂ ਸੀ ਮਾਪੁਰਖੋ ਮੈਂ ਆਪਣੀ ਅੱਖਾਂ ਦੇ ਨਾਲ ਵੇਖਿਆ ਇਹ ਮੇਰਾ ਪੁੱਤਰ ਸੀ ਜੋ ਤਲਾਬ ਦੇ ਕੰਡੇ ਤੇ ਖਲੋਤਾ ਸੀ ਇਹਦਾ ਪੈਰ ਖਿਸਕਿਆ ਤੇ ਇਹ ਤਲਾਬ ਵਿੱਚ ਡਿੱਗ ਪਿਆ ਉਸ ਵੇਲੇ ਉਹ ਮਹਾਪੁਰਖ ਆਖ ਲਗੇ ਰਾਜਨ ਤੈਨੂੰ ਆਖਿਆ ਬਾਹਰ ਆ ਜਾ ਮਹਾਪੁਰਖੋ ਮੇਰਾ ਪੁੱਤਰ ਤੈਨੂੰ ਆਖਿਆ ਬਾਹਰ ਆ ਜਾ ਉਹ ਤੀਜੀ ਵਾਰ ਜਦੋਂ ਮਹਾਪੁਰਖ ਨੇ ਆਖਿਆ ਰਾਜਨ ਬਾਹਰ ਆ ਜਾ ਰਾਜਾ ਕਬੜਾਇਆ ਹੋਇਆ ਬਾਹਰ ਆਇਆ ਹੱਥ ਜਰੇ ਮਹਾਪੁਰਖੋ ਮੇਰਾ ਪੁੱਤਰ ਡੁੱਬ ਗਿਆ ਲੱਭੋ ਮੇਰੇ ਪੁੱਤਰ ਨੂੰ ਤੂੰ ਉਸ ਵੇਲੇ ਉਹ ਮਹਾਪੁਰਖ ਬੜੇ ਸਹਿਜ ਵਿੱਚ ਆਖਣ ਲਗੇ ਉਹ ਰਾਜਨ ਇਹ ਕਬੜਾ ਨਾ ਇਹ ਤੇਰਾ ਪੁੱਤਰ ਨਹੀਂ ਸੀ ਫਿਰ ਮਹਾਪੁਰਖ ਕੌਣ ਸੀ ਏ ਕਹਿੰਦੇ ਇਹ ਤੇਰੇ ਪੁੱਤਰ ਦਾ ਇੱਕ ਸਟੈਚੂ ਸੀ ਤੇਰੇ ਪੁੱਤਰ ਦਾ ਇੱਕ ਬੁੱਤ ਸੀ ਮਹਾਂਪੁਰਖੋ ਮੇਰੇ ਪੁੱਤਰ ਦਾ ਸਟੈਚੂ ਸੀ ਮੇਰੇ ਪੁੱਤਰ ਦਾ ਬੁੱਤ ਸੀ ਹਾ ਰਾਜਨ ਮਹਾਂਪੁਰਖੋ ਮੈਂ ਰਾਜਾ ਹਾਂ ਤੇ ਮੇਰੇ ਨਾਲ ਇਹੋ ਜਿਹਾ ਮਜ਼ਾਕ ਕੌਣ ਹੈ ਜਿਨੇ ਮੇਰੇ ਨਾਲ ਇਹੋ ਜਿਹਾ ਮਜ਼ਾਕ ਕੀਤਾ ਅੱਜ ਤੱਕ ਕਦੇ ਕਿਸੇ ਨੇ ਐਸਾ ਮਜ਼ਾਕ ਨਹੀਂ ਮੇਰੇ ਨਾਲ ਕੀਤਾ ਜੋ ਮਜ਼ਾਕ ਮੇਰੇ ਨਾਲ ਅੱਜ ਹੋਇਆ ਹੈ ਉਸ ਵਲੇ ਮਹਾਪੁਰਖਾ ਕਲਗੇਉ ਰਾਜਨ ਇਤੇਰੇ ਨਾਲ ਮਜ਼ਾਕ ਨਹੀਂ ਕੀਤਾ ਮਹਾਪੁਰਖੋ ਮਜ਼ਾਕ ਨਹੀਂ ਤੋਰ ਕੀ ਫਿਰ ਉਹ ਰਾਜਨ ਇਹ ਤੇਰੇ ਨਾਲ ਮਜ਼ਾਕ ਨਹੀਂ ਕੀਤਾ ਮਹਾਪੁਰਖੋ ਮਜ਼ਾਕ ਨਹੀਂ ਤੋਰ ਕੀ ਐ ਫਿਰ ਉਹ ਰਾਜਨ ਇਹ ਤੇਰੇ ਕੱਲ ਵਾਲੇ ਸਵਾਲ ਦਾ ਜਵਾਬ ਹੈ ਗੱਜ ਕਿ ਆਖੋ ਸਤਨਾਮ ਸ੍ਰੀ ਵਾਹਿਗੁਰੂ ਮਹਾਪੁਰਖੋ ਮੈਂ ਸਮਝਿਆ ਨਹੀਂ ਕੱਲ ਵਾਲੇ ਸਵਾਲ ਦਾ ਜਵਾਬ ਹਾਂ ਰਾਜਨ ਤੇਰਾ ਸਵਾਲ ਕੀ ਸੀ ਮਹਾਂਪੁਰਖੋ ਮੇਰਾ ਸਵਾਲ ਇਹ ਸੀ ਜਦੋਂ ਕੋਈ ਭਗਤ ਜਨ ਤੇ ਵਿਵਤਾ ਹੁੰਦੀ ਹੈ ਉਦੋਂ ਪਰਮੇਸ਼ਰ ਆਪ ਆ ਜਾਂਦਾ ਹੈ ਜਦੋਂ ਕੋਈ ਭਗਤ ਜਨ ਬੰਦਗੀ ਵਾਲੇ ਦਾ ਕਾਰਜ ਸਵਾਰ ਨਾ ਹੁੰਦਾ ਹੈ ਉਦੋਂ ਪਰਮੇਸ਼ਰ ਆਪ ਆ ਕੇ ਸਵਾਰਦਾ ਹੈ ਜਦੋਂ ਭਗਤ ਕਬੀਰ ਜੀ ਦੀ ਬੇਟੀ ਦਾ ਵਿਆਹ ਸੀ ਪਰਮੇਸ਼ਰ ਨੇ ਆਪ ਭਗਤ ਦਾ ਰੂਪ ਵਟਾ ਲਿਆ ਰਾਤੀਂ ਤੇ ਥੀ ਸੇਵਾ ਕੀਤੀ ਹੋਰ ਵੀ ਕਿੰਨੇ ਭਗਤ ਬੰਦਗੀ ਵਾਲੇ ਹੋਏ ਨੇ ਜਿਨ੍ਹਾਂ ਦੇ ਕਾਰਜ ਆਪ ਪਰਮੇਸ਼ਰ ਨੇ ਸਵਾਰੇ ਨੇ ਆ ਕੇ ਜਿਨ੍ਹਾਂ ਦੇ ਕੋਈ ਵਿਪਤਾ ਆਉਂਦੀ ਹੈ ਉਦੋਂ ਪਰਮੇਸ਼ਰ ਆਪ ਆ ਜਾਂਦਾ ਹੈ ਭਗਤਾਂ ਦੀ ਪਿਆਜ ਪਰਮੇਸ਼ਰ ਆਪ ਰੱਖਦਾ ਹੈ ਪਰਦੇ ਨਾ ਹਰ ਯੁਗ ਯੁਗ ਭਗਤੋਂ ਪਾਇਆ ਪਿਆਜ ਰੱਖਦਾ ਆਇਆ ਰਾਮ ਰਾਜ ਇਹ ਪਰਮੇਸ਼ਰ ਦਾ ਸੁਭਾਅ ਹੈ ਉਸ ਵੇਲੇ ਗੁਰਮਖੋ ਮਾਪੜ ਖਾ ਕੇ ਲਗੇ ਭਗਤਾਂ ਦੀ ਪਿਆਜ ਰੱਖਣੀ ਭਗਤਾਂ ਦੇ ਕਾਰਜ ਸਵਾਰਨੇ ਇਹ ਪਰਮੇਸ਼ਰ ਦਾ ਸੁਭਾਅ ਹੈ ਮਹਾਂਪੁਰਖ ਪਰ ਮੈਂ ਗੱਲ ਸਮਝਿਆ ਨਹੀਂ ਇਸ ਸਵਾਲ ਦਾ ਜਵਾਬ ਕਿਵੇਂ ਮੇਰਾ ਹੋਇਆ ਤੁਸੀਂ ਕਹਿੰਦੇ ਤੇਰੇ ਸਵਾਲ ਦਾ ਜਵਾਬ ਹੈ ਕੱਲ ਵਾਲੇ ਸਵਾਲ ਦਾ ਮੈਂ ਸਮਝਿਆ ਨਹੀਂ ਇਹ ਮੇਰੇ ਸਵਾਲ ਦਾ ਜਵਾਬ ਕਿਵੇਂ ਹੋਇਆ ਉਸ ਵੇਲੇ ਮਹਾਂਪੁਰਖ ਆਖਣ ਲੱਗੇ ਜਦੋਂ ਤੂੰ ਬਾਗ ਦੇ ਵਿੱਚ ਐਂਟਰੀ ਕੀਤੀ ਤੂੰ ਵੇਖਿਆ ਮੇਰਾ ਪੁੱਤਰ ਤਲਾਬ ਦੇ ਕੰਢੇ ਖਲੋਤਾ ਹੈ ਜਦੋਂ ਤੂੰ ਵੇਖਿਆ ਤੇਰੇ ਪੁੱਤਰ ਦਾ ਪੈਰ ਖਿਸਕ ਕੇ ਉਹ ਤਲਾਬ ਤੇ ਡਿੱਗ ਪਿਆ ਹੈ ਤੂੰ ਕਿਸੇ ਨੰਕਰ ਨੂੰ ਵਾਕਿਆ ਨਹੀਂ ਮਹਾਂਪੁਰਖੋ ਕਿਸੇ ਐਲ ਕਰਨ ਨੂੰ ਵਾਕਿਆ ਨਹੀਂ ਮਹਾਂਪੁਰਖੋ ਆਪਣੇ ਕੀਮਤੀ ਬਸਤਰਾਂ ਦੀ ਪ੍ਰਵਾਹ ਕੀਤੀ ਨਹੀਂ ਮਹਾਂਪੁਰਖੋ ਕੀ ਕੀ ਤੱਕਦੇ ਇੱਕਦਮ ਭੱਜਾ ਭੱਜਾ ਗਿਆ ਜੱਕ ਤਲਾਬ ਵਿਸ਼ਾਲ ਮਾਰਦੀ ਪੁੱਤਰ ਨੂੰ ਬਚਾਉਣ ਵਾਸਤੇ ਮੈਂ ਪੁੱਤਰ ਨੂੰ ਲੱਭਣ ਵਾਸਤੇ ਉਸ ਵੇਲੇ ਉਹ ਮਹਾਂਪੁਰਖ ਤਾੜੀ ਮਾਰ ਕੇ ਹੱਸ ਪਏ ਆਖਣ ਲੱਗੇ ਉਹ ਰਾਜਨ ਉਹ ਰਾਜਨ ਇਹ ਤਾਂ ਜਵਾਬ ਹੈ ਤੇਰੇ ਸਵਾਲ ਦਾ ਜਿਵੇਂ ਤੂੰ ਵੇਖਿਆ ਤੇਰਾ ਪੁੱਤਰ ਤਲਾਬ ਚ ਡਿੱਗ ਪਿਆ ਵਿਪਤਾ ਦੇ ਵਿੱਚ ਹੈ ਤੂੰ ਕਿਸੇ ਨੌਕਰ ਨੂੰ ਆਖਿਆ ਕਿਸੇ ਐਲਕਰ ਨੂੰ ਆਖਿਆ ਕਿਸੇ ਮੰਤਰੀ ਸੰਤਰੀ ਨੂੰ ਆਖਿਆ ਤੂੰ ਆਪ ਜਾ ਕੇ ਛਾਲ ਮਾਰ ਕੇ ਪੁੱਤਰ ਲੱਭਣਾ ਸ਼ੁਰੂ ਕਰਤਾ ਆਪਣੇ ਕੀਮਤੀ ਵਸਤਰਾਂ ਦੀ ਪਰਵਾਹ ਨਹੀਂ ਕੀਤੀ ਉਹ ਰਾਜਨ ਇਸੇ ਤਰ੍ਹਾਂ ਜੋ ਭਗਤ ਜਨ ਹੁੰਦੇ ਨੇ ਗੁਰਮਖ ਜਨ ਹੁੰਦੇ ਨੇ ਰੱਬ ਦੇ ਪਿਆਰੇ ਹੁੰਦੇ ਨੇ ਭਗਤੀ ਵਾਲੇ ਹੁੰਦੇ ਨੇ ਉਹ ਭਗਤੀ ਕਰ ਕਰਕੇ ਬੰਦਗੀ ਕਰ ਕਰਕੇ ਪਰਮੇਸ਼ਰ ਦੇ ਪੁੱਤਰ ਬਣ ਜਾਂਦੇ ਨੇ ਜਦੋਂ ਉਹਨਾਂ ਤੇ ਕੋਈ ਦਿੱਕਤ ਆ ਜਾਂਦੀ ਹੈ ਕੋਈ ਉਹਨਾਂ ਦਾ ਕਾਰਜ ਸਵਾਰਨਾ ਆਉਂਦਾ ਹੈ ਉਦੋਂ ਪਰਮੇਸ਼ਰ ਆਪ ਆ ਕੇ ਉਹਨਾਂ ਦਾ ਕਾਰਜ ਸਵਾਰਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਵੇਂ ਇੱਕ ਪਿਤਾ ਆਪਣੇ ਪੁੱਤਰ ਲਈ ਆਪਣਾ ਸਭ ਕੁਝ ਨਿਸ਼ਾਵੜ ਕਰ ਦਿੰਦਾ ਹੈ ਆਪਣੇ ਪੁੱਤਰ ਲਈ ਹਰ ਜਗ੍ਹਾ ਤੇ ਪਹੁੰਚ ਜਾਂਦਾ ਹੈ ਇਸੇ ਤਰ੍ਹਾਂ ਭਗਤ ਜਨਨੀ ਭਗਤੀ ਕਰ ਕਰਕੇ ਬੰਦਗੀ ਕਰ ਕਰਕੇ ਪਰਮੇਸ਼ਰ ਦੇ ਪੁੱਤਰ ਬਣ ਜਾਂਦੇ ਨੇ ਜਦੋਂ ਉਹਨਾਂ ਦਾ ਕੋਈ ਕਾਰਜ ਸਵਾਰਦਾ ਹੁੰਦਾ ਹੈ ਉਹਨਾਂ ਦੇ ਕੋਈ ਵਿਪਤਰਾ ਸਮਾਂ ਆਉਂਦਾ ਹੈ ਤੇ ਪਰਮੇਸ਼ਰ ਆਪ ਆ ਕੇ ਉਹਨਾਂ ਦਾ ਕਾਰਜ ਸਵਾਰਦਾ ਹੈ ਉਹ ਭਵ ਦਿਲ ਵਿੱਚੋਂ ਬਾਹਰ ਵੜ ਕੇ ਆਪਣੇ ਭਗਤਾਂ ਨੂੰ ਕਢ ਲੈਂਦਾ ਹੈ ਇਹ ਪਰਮੇਸ਼ਰ ਦਾ ਸੁਭਾਅ ਹੈ ਗੁਰਮੁਖੋ ਅੱਜ ਬੰਦਗੀ ਵਾਲਿਆਂ ਦਾ ਜਨਮ ਦਿਹਾੜਾ ਮਨਾ ਰਹੇ ਹੋ ਸ਼ਤਾਬੀਆਂ ਮਨਾ ਰਹੇ ਹੋ ਗੁਰਮਖੋ ਅਰਦਾਸ ਕਰਿਓ ਸਾਡੇ ਤੇ ਵੀ ਉਹ ਬੰਦਗੀ ਦਾ ਛਿੱਟਾ ਪੈ ਜਾਵੇ